ਹਫ਼ਤਾਵਾਰੀ ਲੜੀਵਾਰ ਕਿਤਾਬਾਂ ਬੋਲਦੀਆਂ ਨਾਲ ਜੁੜੇ ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ ਨਿਰੰਜਨ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਕਾਲਮ ਤਹਿਤ ਅਸੀਂ ਹਰ ਹਫ਼ਤੇ ਪੰਜਾਬੀ ਸਾਹਿਤ ਦੀ ਕਿਸੇ ਨਵੀਂ ਛਪੀ ਪੁਸਤਕ ਦੀ ਜਾਣ ਪਛਾਣ ਤੁਹਾਡੇ ਨਾਲ ਕਰਾਉਣੀ ਹੈ। ਆਪਣੇ ਇਹਨਾਂ ਯਤਨਾਂ ਦੀ ਨਿਰੰਤਰਤਾ ਬਣਾਈ ਰੱਖਦਿਆਂ ਅੱਜ ਆਪਾਂ ਸਾਡੇ ਨੌਜਵਾਨ ਨਾਵਲਕਾਰ ਡਾਕਟਰ ਯਾਦਵਿੰਦਰ ਸਿੰਘ ਦੇ ਪਲੇਠੇ ਨਾਵਲ ਕੰਡਿਆਲੇ ਰਾਹਾਂ ਦੇ ਪਾਂਧੀ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਪਾਵਾਂਗੇ। ਦੋਸਤੋ, ਡਾਕਟਰ ਯਾਦਵਿੰਦਰ ਸਿੰਘ ਦੇ ਘਰ ਦਾ ਸਾਹਿਤਕ ਮਾਹੌਲ ਉਸ ਨੂੰ ਗੰਭੀਰਤਾ ਨਾਲ ਪੰਜਾਬੀ ਕਹਾਣੀ ਤੇ ਨਾਵਲ ਦੇ ਖੇਤਰ ਨਾਲ ਜੋੜਨ 'ਚ ਸਹਾਈ ਬਣਿਆ। ਉਸ ਦੇ ਪਿਤਾ ਭਜਨ ਸਿੰਘ ਸਿੱਧੂ ਸੇਵਾ ਮੁਕਤ ਡੀ ਡੀ ਪੀ ਓ ਲੰਮੇ ਅਰਸੇ ਤੋਂ ਨਾਵਲਕਾਰੀ ਦੇ ਖੇਤਰ ਨਾਲ ਜੁੜੇ ਹੋਏ ਨੇ। ਭਾਵੇਂ ਉਸ ਨੂੰ ਨਾਵਲ ਤੇ ਕਹਾਣੀਆਂ ਲਿਖਣ ਦੀ ਪ੍ਰੇਰਨਾ ਆਪਣੇ ਪਿਤਾ ਤੋਂ ਮਿਲੀ ਹੈ, ਪਰ ਉਸ ਦਾ ਆਪਣਾ ਸਮਾਜਿਕ ਅਨੁਭਵ ਆਪਣੇ ਪਿਤਾ ਤੋਂ ਬਿਲਕੁਲ ਵੱਖਰਾ ਹੈ ਤੇ ਆਪਣੇ ਅਨੁਭਵ ਨੂੰ ਅਭਿਵਿਅਕਤੀ 'ਚ ਬਦਲਣ ਸੰਬੰਧੀ ਉਸ ਦੀਆਂ ਕਲਾ ਜੁਗਤਾਂ ਵੀ ਆਪਣੀ ਵੱਖਰਤਾ ਦਾ ਪ੍ਰਭਾਵ ਛੱਡਦੀਆਂ ਨੇ। ਜੇ ਉਹ ਆਪਣੇ ਪਲੇਠੇ ਕਹਾਣੀ ਸੰਗ੍ਰਹਿ ਬਦਲਦੇ ਰਿਸ਼ਤੇ ਰਾਹੀਂ ਨਵੀਆਂ ਪੂੰਜੀਵਾਦੀ ਕੀਮਤਾਂ ਦੇ ਅਸਰ ਹੇਠ ਸਾਡੇ ਸਮਾਜਿਕ ਤੇ ਪਰਿਵਾਰਕ ਰਿਸ਼ਤਿਆਂ ਵਿੱਚ ਆਏ ਵੱਡੇ ਬਦਲਾਵਾਂ ਦੀ ਗੱਲ ਕਰਦਾ ਹੈ, ਤਾਂ ਉਸ ਦਾ ਪਲੇਠਾ ਨਾਵਲ ਕੰਡਿਆਲੇ ਰਾਹਾਂ ਦੇ ਪਾਂਧੀ ਪੰਜਾਬ ਵਿੱਚ ਤੇਜ਼ੀ ਨਾਲ ਵਿਕਸਿਤ ਹੋ ਰਹੇ ਗੈਂਗਸਟਰਵਾਦ ਨੂੰ ਇਸ ਨਕਾਰਾਤਮਕ ਬਦਲਾਅ ਦੇ ਸਿਖਰ ਵਜੋਂ ਉਭਾਰਦਾ ਹੈ। ਨਾਵਲ ਆਪਣੇ ਰਚੇਤਾ ਦੀ ਇਸ ਚਿੰਤਾ ਨੂੰ ਚਿੰਤਨਸ਼ੀਲਤਾ 'ਚ ਬਦਲਦਾ ਹੈ ਕਿ ਬੇਰੁਜ਼ਗਾਰੀ, ਬੇਕਾਰੀ, ਮਹਿੰਗਾਈ, ਭ੍ਰਿਸ਼ਟਾਚਾਰ, ਬੇਇਨਸਾਫੀ, ਚੋਰ ਬਜ਼ਾਰੀ, ਲੁੱਟ ਖਸੁੱਟ ਤੇ ਭਾਈ ਭਤੀਜਾਵਾਦ ਕਾਰਨ ਨਿਰਾਸ਼ ਤੇ ਹਤਾਸ਼ ਹੋਈ ਪੰਜਾਬ ਦੀ ਜਵਾਨੀ ਦਾ ਗੈਂਗਸਟਰਵਾਦ ਵੱਲ ਵਧ ਰਿਹਾ ਝੁਕਾਅ ਸਿਰਫ ਉਹਨਾਂ ਦੇ ਘਰ ਪਰਿਵਾਰਾਂ ਦੀ ਬਰਬਾਦੀ ਦੀ ਇਬਾਰਤ ਹੀ ਨਹੀਂ ਲਿਖ ਰਿਹਾ, ਸਗੋਂ ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਵੀ ਲਾਂਬੂ ਲਾ ਰਿਹਾ ਹੈ। ਪੰਜਾਬ 'ਚ ਗੈਂਗਸਟਰਵਾਦ ਕਿਉਂ ਵਧ ਰਿਹਾ ਹੈ? ਇਸ ਦੀਆਂ ਜੜ੍ਹਾਂ ਕਿੱਥੇ ਨੇ? ਇਸ ਦੇ ਵਧਣ ਫੁੱਲਣ 'ਚ ਪੰਜਾਬ ਦੀ ਰਾਜਨੀਤੀ ਤੇ ਰਾਜਨੀਤੀਵਾਨਾਂ ਦਾ ਕੀ ਰੋਲ ਹੈ? ਗੈਂਗਸਟਰਵਾਦੀ ਜਿਹੜੇ ਗਰੁੱਪ ਹੈ, ਇਹ ਆਪਸ 'ਚ ਕਿਉਂ ਲੜਦੇ ਨੇ ਤੇ ਇਹਨਾਂ ਨੂੰ ਕੌਣ ਲੜਾਉਂਦਾ ਹੈ? ਕੀ ਪੰਜਾਬ ਪੁਲਿਸ ਵੀ ਰਾਜਨੀਤੀਵਾਨਾਂ ਤੇ ਗੈਂਗਸਟਰਾਂ ਦੇ ਆਪਸੀ ਗੱਠਜੋੜ ਦੀ ਕੋਈ ਕੜੀ ਹੈ ਜਾਂ ਉਹ ਗੈਂਗਸਟਰਵਾਦ ਦੇ ਖਾਤਮੇ ਲਈ ਸੱਚਮੁੱਚ ਵਚਨਬੱਧ ਹੈ? ਆਦਿ ਅਨੇਕਾਂ ਹੀ ਸਵਾਲ ਹਨ ਜਿਨ੍ਹਾਂ ਦੇ ਜਵਾਬ ਇਹ ਨਾਵਲ ਤਲਾਸ਼ਦਾ ਹੈ। ਨਾਵਲ ਦਾ ਅੰਤਲਾ ਸਿੱਟਾ ਇਹੀ ਹੈ ਕਿ ਜਿਹੜੇ ਕੰਡਿਆਲੇ ਰਾਹਾਂ ਤੇ ਨਾਵਲ ਦੇ ਪਾਤਰ ਵੀਰੂ, ਰਸੀਦ, ਬੰਟੀ ਜਾਂ ਅਸ਼ੋਕ ਵਰਗੇ ਨੌਜਵਾਨ ਤੁਰ ਰਹੇ ਨੇ ਜਾਂ ਤੁਰਨ ਦਾ ਇਰਾਦਾ ਰੱਖਦੇ ਨੇ, ਉਹ ਰਾਹ ਸਿਰਫ ਮੌਤ ਵੱਲ ਜਾਂਦੇ ਰਾਹ ਨੇ। ਰਾਜਨੀਤਿਕ ਸਰਪ੍ਰਸਤੀ ਤੋਂ ਬਿਨਾਂ ਗੈਂਗਸਟਰਵਾਦ ਵੱਧ ਫੁੱਲ ਨਹੀਂ ਸਕਦਾ ਤੇ ਰਾਜਨੀ ਰਾਜਨੀਤੀਵਾਨਾਂ ਲਈ ਗੁੰਡੇ ਜਾਂ ਗੈਂਗਸਟਰ ਸਿਰਫ ਵਰਤਣ ਤੋਂ ਬਾਅਦ ਸੁੱਟ ਦੇਣ ਵਾਲੀ ਚੀਜ਼ ਹੁੰਦੇ ਨੇ। ਇਸ ਤਰ੍ਹਾਂ ਨਾਵਲ ਗੈਂਗਸਟਰਵਾਦ ਦੇ ਬਾਹਰੀ ਜਲੌ ਪਿੱਛੇ ਛੁਪੇ ਹਨੇਰਿਆਂ ਦੇ ਦ੍ਰਿਸ਼ਟਾਂਤ ਸਿਰਜ ਕੇ ਪੰਜਾਬ ਦੀ ਨੌਜਵਾਨੀ ਨੂੰ ਅਗਾਹ ਕਰਦਾ ਹੈ ਕਿ ਉਹ ਭੁੱਲ ਕੇ ਵੀ ਸਵੇ ਬਰਬਾਦੀ ਵਾਲੇ ਇਸ ਰਾਹ ਦੀ ਚੋਣ ਨਾ ਕਰਨ। ਨਾਵਲ ਦੀ ਕਹਾਣੀ ਇੱਕ ਛੋਟੇ ਭਰਾ ਵੱਲੋਂ ਵੱਡੇ ਭਰਾ ਨਾਲ ਕੀਤੀ ਬੇਇਨਸਾਫੀ ਤੇ ਬੇਈਮਾਨੀ ਦੇ ਬਿਰਤਾਂਤ ਨਾਲ ਸ਼ੁਰੂ ਹੁੰਦੀ ਹੈ। ਕਾਰਗਿਲ ਯੁੱਧ ਦੇ ਸ਼ਹੀਦ ਸੂਬੇਦਾਰ ਉਜਾਗਰ ਸਿੰਘ ਦੇ ਦੋ ਪੁੱਤਰਾਂ ਵਿੱਚੋਂ ਛੋਟਾ ਪੁੱਤਰ ਰਾਮਪਾਲ ਚੁਸਤ ਚਲਾਕ ਤੇ ਸਵਾਰਥੀ ਬਿਰਤੀ ਵਾਲਾ ਹੈ, ਪਰ ਵੱਡਾ ਪੁੱਤਰ ਧਰਮਪਾਲ ਲੋੜੋਂ ਵੱਧ ਸ਼ਰੀਫ ਤੇ ਸੱਚਾ ਸੁੱਚਾ ਇਨਸਾਨ ਹੈ। ਛੋਟਾ ਭਰਾ ਜਿੱਥੇ ਪੜ੍ਹਿਆ ਲਿਖਿਆ ਹੋਣ ਕਾਰਨ ਪਿਤਾ ਦੀ ਸ਼ਹਾਦਤ ਦੇ ਇਜਵਾਨੇ ਵਜੋਂ ਪਰਿਵਾਰ ਦੇ ਇੱਕ ਜੀਅ ਨੂੰ ਮਿਲਣ ਵਾਲੀ ਸਰਕਾਰੀ ਨੌਕਰੀ 'ਤੇ ਕਬਜ਼ਾ ਕਰ ਲੈਂਦਾ ਹੈ, ਉੱਥੇ ਪਿੰਡ ਦੇ ਸਰਪੰਚ ਨਾਲ ਗੰਢ ਧੁੱਪ ਕਰਕੇ ਪਿਤਾ ਪੁਰਖੀ ਮਕਾਨ ਨੂੰ ਵੀ ਆਪਣੇ ਵੱਡੇ ਭਰਾ ਤੋਂ ਖੋਹ ਲੈਂਦਾ ਹੈ। ਧਰਮਪਾਲ ਆਪਣੀ ਮਿਹਨਤ ਨਾਲ ਪਿੰਡ ਛੱਡ ਕੇ ਲੁਧਿਆਣੇ ਸ਼ਹਿਰ 'ਚ ਆਪਣੀਆਂ ਸਮਾਜਿਕ ਤੇ ਆਰਥਿਕ ਜੜ੍ਹਾਂ ਲਾਉਣ 'ਚ ਸਫਲਤਾ ਹੋ ਜਾਂਦਾ ਹੈ, ਪਰ ਛੇਤੀ ਹੀ ਸ਼ਹਿਰ ਦੇ ਰਾਜਸੀ ਸਰਪ੍ਰਸਤੀ ਹਾਸਲ ਗੈਂਗਸਟਰ ਰਾਜਵੀਰ ਨਾਲ ਵੈਰ ਪੈਣ 'ਤੇ ਇਹ ਜੜ੍ਹਾਂ ਫਿਰ ਤੋਂ ਕਮਜ਼ੋਰ ਪੈ ਜਾਂਦੀਆਂ ਨੇ। ਕਾਰ ਮੁਰੰਮਤ ਦੀ ਵਰਕਸ਼ਾਪ 'ਤੇ ਉਹ ਜਿਸ ਕੁੜੀ ਨੂੰ ਰਾਜਵੀਰ ਨਾਲ ਵੇਖਦਾ ਹੈ, ਉਸੇ ਕੁੜੀ ਦਾ ਅਗਲੇ ਦਿਨ ਕਤਲ ਹੋ ਜਾਂਦਾ ਹੈ। ਆਪਣੀ ਜ਼ਮੀਰ ਦੀ ਆਵਾਜ਼ 'ਤੇ ਉਹ ਥਾਣੇ ਪਹੁੰਚ ਕੇ ਇਹ ਗੱਲ ਥਾਣਾ ਮੁਖੀ ਨਾਲ ਸਾਂਝਾ ਕਰਦਾ ਹੈ ਤਾਂ ਪੁਲਿਸ ਤੇ ਗੈਂਗਸਟਰਵਾਦ ਦੇ ਗੱਠਜੋੜ ਦੇ ਚੱਲਦਿਆਂ ਉਹ ਸਿੱਧਾ ਗੈਂਗਸਟਰਾਂ ਦੇ ਨਿਸ਼ਾਨੇ 'ਤੇ ਆ ਜਾਂਦਾ ਹੈ। ਰਾਜਵੀਰ ਦੇ ਗੁੰਡੇ ਧਰਮਪਾਲ ਦੇ ਬੇਟੇ ਜੱਗੇ ਦੀ ਬਾਂਹ ਤੋੜ ਕੇ ਉਸ ਨੂੰ ਗਵਾਹੀ ਦੇਣ ਤੋਂ ਰੋਕਣਾ ਚਾਹੁੰਦੇ ਨੇ, ਤਾਂ ਉਸ ਦੇ ਗੁੱਸੇਖੋਰ ਸੁਭਾਅ ਦਾ ਪੁੱਤਰ ਵੀਰੂ ਇਸ ਕਾਰਵਾਈ ਦਾ ਜਵਾਬੀ ਮੋੜ ਹਿੰਸਾ ਰਾਹੀਂ ਦਿੰਦਾ ਹੈ ਤੇ ਇਸ ਤਰ੍ਹਾਂ ਨਾ ਮੁੱਕਣ ਵਾਲੀ ਗੈਂਗ ਵਾਰ ਦੀ ਸ਼ੁਰੂਆਤ ਹੋ ਜਾਂਦੀ ਹੈ। ਨਾਵਲ ਦੀ ਕਹਾਣੀ ਅੱਗੇ ਤੁਰਦੀ ਹੈ ਤਾਂ ਦੋ ਰਾਜਸੀ ਆਗੂਆਂ ਬਖਤਾਵਰ ਸਿੰਘ ਤੇ ਬਲਰਾਜ ਸਿੰਘ ਦੀ ਰਾਜਸੀ ਸ਼ਰੀਕੇਬਾਜ਼ੀ ਦੀਆਂ ਕਈ ਲੁਕਵੀਆਂ ਪਰਤਾਂ ਸਾਹਮਣੇ ਆਉਂਦੀਆਂ ਨੇ। ਰਾਜਵੀਰ ਤੇ ਉਸ ਦੇ ਗੈਂਗ ਨੂੰ ਰਾਜਸੀ ਆਗੂ ਬਖਤਾਵਰ ਸਿੰਘ ਦੀ ਸਰਪ੍ਰਸਤੀ ਹਾਸਲ ਹੈ ਤੇ ਦੂਜੇ ਪਾਸੇ ਬਖਤਾਵਰ ਦੇ ਵਿਰੋਧੀ ਮੈਂਬਰ ਪਾਰਲੀਮੈਂਟ ਬਲਰਾਜ ਨੂੰ ਉਸ ਦਾ ਮੁਕਾਬਲਾ ਕਰਨ ਲਈ ਕਿਸੇ ਦਲੇਰ ਗੁੰਡੇ ਜਾਂ ਗੈਂਗਸਟਰ ਦੀ ਲੋੜ ਹੈ। ਜਦੋਂ ਉਹ ਧਰਮਪਾਲ ਦੇ ਮੁੰਡੇ ਵੀਰੂ ਨੂੰ ਰਾਜਵੀਰ ਨੂੰ ਮਾਤ ਪਾਉਂਦੇ ਵੇਖਦਾ ਹੈ, ਤਾਂ ਉਹ ਜ਼ਿਲ੍ਹੇ ਦੇ ਐਸਐਸਪੀ ਰਾਹੀਂ ਉਸ ਨੂੰ ਆਪਣੀ ਪਾਰਟੀ ਦੇ ਯੂਥ ਵਿੰਗ ਦਾ ਪ੍ਰਧਾਨ ਬਣਾ ਕੇ ਆਪਣੀ ਸ਼ਰਨ 'ਚ ਲੈ ਆਉਂਦਾ ਹੈ। ਫਿਰ ਦੋਵੇਂ ਰਾਜਸੀ ਆਗੂਆਂ ਤੇ ਦੋਵੇਂ ਗੈਂਗਸਟਰ ਗਰੁੱਪਾਂ ਵਿਚਕਾਰ ਲੰਮੀ ਸ਼ਹਿ ਤੇ ਮਾਤ ਦੀ ਖੇਡ ਚੱਲਦੀ ਹੈ। ਨਾਵਲ ਵਿੱਚ ਜਦੋਂ ਬਖਤਾਵਰ ਤੇ ਰਾਜਵੀਰ ਆਪਣੇ ਆਪਣੇ ਹਿੱਤਾਂ ਦੀ ਰਾਖੀ ਲਈ ਆਪਸ ਵਿੱਚ ਸਮਝੌਤਾ ਕਰਕੇ ਵੀਰੂ ਨੂੰ ਜੇਲ੍ਹ 'ਚ ਮਰਵਾਉਣ ਦੀ ਸਾਜ਼ਿਸ਼ ਰਚਦੇ ਨੇ, ਤਾਂ ਨਾਵਲ ਗੈਂਗਸਟਰਵਾਦ ਦੇ ਰਾਹ 'ਤੇ ਪੈਣ ਵਾਲੇ ਨੌਜਵਾਨਾਂ ਨੂੰ ਚੰਗੀ ਤਰ੍ਹਾਂ ਸਪਸ਼ਟ ਕਰ ਦਿੰਦਾ ਹੈ ਕਿ ਰਾਜਸੀ ਆਗੂ ਕਿਸੇ ਦੇ ਸਕੇ ਨਹੀਂ ਹੁੰਦੇ ਤੇ ਗੈਂਗਸਟਰ ਉਹਨਾਂ ਲਈ ਇਸ਼ਾਰੇ 'ਤੇ ਨੱਚਣ ਵਾਲੇ ਪਿਆਦੇ ਤੋਂ ਵੱਧ ਹੈਸੀਅਤ ਨਹੀਂ ਰੱਖਦੇ। ਨਾਵਲ ਮਨੁੱਖੀ ਜੀਵਨ ਤੋਰ ਨੂੰ ਹੁਲਾਰਾ ਦੇਣ ਵਾਲੀ ਇਸ ਮਨੋਸਮਾਜਿਕ ਧਾਰਨਾ ਦੀ ਵਿਸ਼ੇਸ਼ ਤੌਰ 'ਤੇ ਪੁਸ਼ਟੀ ਕਰਦਾ ਹੈ ਕਿ ਸਥਿਤੀਆਂ ਭਾਵੇਂ ਕਿੰਨੀਆਂ ਵੀ ਪ੍ਰਤੀਕੂਲ ਤੇ ਨਾ ਸਾਜ਼ਗਾਰ ਹੋਣ, ਮਾਨਵਤਾ ਦਾ ਜਜ਼ਬਾ ਹਰ ਕਾਲ ਤੇ ਹਰ ਹਾਲ ਵਿੱਚ ਆਪਣੀ ਹੋਂਦ ਬਣਾਈ ਰੱਖਦਾ ਹੈ। ਇੱਕ ਪਾਸੇ ਧਰਮਪਾਲ ਲੱਖ ਮੁਸੀਬਤਾਂ ਸਹੇੜ ਕੇ ਵੀ ਆਪਣਾ ਮਾਨਵਤਾਵਾਦੀ ਫਰਜ਼ ਨਿਭਾਉਂਦਾ ਹੈ, ਤਾਂ ਉੱਥੇ ਭ੍ਰਿਸ਼ਟਾਚਾਰ ਲਈ ਪੂਰੀ ਤਰ੍ਹਾਂ ਬਦਨਾਮ ਹੋਏ ਪੁਲਿਸ ਵਿਭਾਗ ਵਿੱਚ ਵੀ ਐਸਐਸਪੀ ਸਿਕੰਦਰ ਸਿੰਘ ਤੇ ਇੰਸਪੈਕਟਰ ਫਤਿਹ ਸਿੰਘ ਲੱਗਦੀ ਵਾਹ ਸੱਚਾਈ ਤੇ ਮਾਨਵਤਾ ਦਾ ਸਾਥ ਦਿੰਦੇ ਨੇ। ਐਮਪੀ ਬਲਰਾਜ ਸਿੰਘ ਜਦੋਂ ਵੀਰੂ ਨੂੰ ਉਸ ਦੇ ਸਾਥੀ ਰਹੇ ਬੰਟੀ ਹੱਥੋਂ ਜੇਲ੍ਹ 'ਚ ਮਰਵਾਉਣਾ ਚਾਹੁੰਦਾ ਹੈ, ਤਾਂ ਉਹ ਵੀਰੂ ਦੀ ਜਾਨ ਬਚਾਉਣ ਲਈ ਆਪਣੀ ਨੌਕਰੀ ਨੂੰ ਵੀ ਦਾਅ 'ਤੇ ਲਾ ਦਿੰਦੇ ਨੇ ਤੇ ਉਹਨਾਂ ਲਈ ਵੀਰੂ ਗੈਂਗਸਟਰ ਹੋਣ ਦੇ ਬਾਵਜੂਦ ਵੀ ਮਾਨਵਤਾ ਦਾ ਇੱਕ ਪ੍ਰਤੀਕ ਬਣਿਆ ਹੋਇਆ ਹੈ, ਕਿਉਂਕਿ ਉਹ ਕਿਤੇ ਕਿਤੇ ਮਾਨਵਤਾ ਦਾ ਸਾਥ ਵੀ ਦਿੰਦਾ ਹੈ। ਵੀਰੂ ਦੀ ਆਪਣੇ ਪਿਤਾ ਵੱਲੋਂ ਚਲਾਈ ਗੋਲੀ ਨਾਲ ਮੌਤ ਭਾਵੇਂ ਕਹਾਣੀ ਦੇ ਅੰਤ ਨੂੰ ਕੁਝ ਨਾਟਕੀ ਕਿਸਮ ਦਾ ਬਣਾ ਦਿੰਦੀ ਹੈ, ਪਰ ਕੁੱਲ ਮਿਲਾ ਕੇ ਇਹ ਮੌਤ ਪਾਠਕਾਂ ਨੂੰ ਇਸ ਸਿੱਟੇ ਤੱਕ ਪੁੱਜਦਾ ਕਰਨ 'ਚ ਸਹਾਈ ਬਣਦੀ ਹੈ ਕਿ ਦੂਜਿਆਂ ਨੂੰ ਗੋਲੀਆਂ ਨਾਲ ਭੁੱਲਣ ਵਾਲੇ ਭੁੰਨਣ ਵਾਲੇ ਗੈਂਗਸਟਰ ਦੀ ਆਪਸੀ ਜਿਹੜੀ ਆਪਣੀ ਮੌਤ ਹੈ, ਉਹ ਵੀ ਅਕਸਰ ਗੋਲੀ ਨਾਲ ਹੀ ਹੁੰਦੀ ਹੈ। ਇਹ ਗੋਲੀ ਭਾਵੇਂ ਅੰਦਰੂਨੀ ਟਕਰਾਅ ਕਾਰਨ ਚੱਲੀ ਹੋਵੇ ਤੇ ਭਾਵੇਂ ਪੁਲਿਸ ਵੱਲੋਂ ਚਲਾਈ ਹੋਵੇ, ਇਹਨਾਂ ਕੰਡਿਆਲੇ ਰਾਹਾਂ 'ਤੇ ਚੱਲਣ ਵਾਲਾ ਕੋਈ ਵੀ ਬੰਦਾ ਇਸ ਗੋਲੀ ਤੋਂ ਬਚ ਨਹੀਂ ਸਕਦਾ। ਦੋਸਤੋ, ਨਾਵਲ ਵਿਚਲਾ ਕਹਾਣੀ ਰਸ ਨਾਵਲ ਪਾਠ 'ਚ ਪਾਠਕੀ ਦਿਲਚਸਪੀ ਨੂੰ ਲਗਾਤਾਰ ਬਣਾਈ ਰੱਖਦਾ ਹੈ। ਨਾਵਲ ਦੀ ਚਾਲ ਬਹੁਤ ਤੇਜ਼ ਹੈ। ਕਹਾਣੀ ਵਿਚਲਾ ਘਟਨਾਕ੍ਰਮ ਇੰਨੀ ਤੇਜ਼ੀ ਨਾਲ ਵਾਪਰਦਾ ਹੈ ਜਿਵੇਂ ਨਾਵਲਕਾਰ ਕਿਸੇ ਨਾਵਲ ਦੀ ਬਜਾਏ ਕਿਸੇ ਫਿਲਮ ਦਾ ਸਕ੍ਰਿਪਟ ਲਿਖ ਰਿਹਾ ਹੋਵੇ। ਨਾਵਲ ਦੇ ਪਾਤਰਾਂ ਦੀ ਵਾਰਤਾਲਾਪੀ ਭਾਸ਼ਾ ਉਹਨਾਂ ਦੀਆਂ ਅੰਤਰਦਵੰਦੀ ਮਨੋਸਥਿਤੀਆਂ ਦਾ ਸਜੀਵ ਚਿਤਰਨ ਕਰਨ 'ਚ ਸਫਲ ਰਹੀ ਹੈ। ਨਾਵਲ ਆਪਣੇ ਪਾਠ ਦੀ ਸਮਾਪਤੀ ਤੋਂ ਬਾਅਦ ਵੀ ਪਾਠਕਾਂ ਦੇ ਸੋਚਣ ਲਈ ਬਹੁਤ ਕੁਝ ਛੱਡ ਜਾਂਦਾ ਹੈ। ਮੈਂ ਨਾਵਲ ਦੇ ਖੇਤਰ 'ਚ ਪ੍ਰਵੇਸ਼ ਕਰਨ ਵਾਲੀ ਇਸ ਸੰਭਾਵਨਾ ਭਰਪੂਰ ਕਲਮ ਦਾ ਹਾਰਦਿਕ ਸਵਾਗਤ ਕਰਦਾ। ਧੰਨਵਾਦ।